ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਚੰਡੀਗੜ੍ਹ 'ਚ ਪਾਰਟੀ ਦਫ਼ਤਰ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਆਪ ਸਰਕਾਰ ਦੀ ਨਿਖੇਧੀ ਕੀਤੀ ਹੈ। ਭਾਜਪਾ ਪ੍ਰਧਾਨ ਨੇ ਆਖਿਆ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਸਰਕਾਰ ਦਿੱਲੀ ਦੇ ਆਗੂਆਂ ਨੂੰ ਠੇਕੇ ਤੇ ਦੇ ਰੱਖੀ ਹੈ, ਪਰ ਉਹ ਯਾਦ ਰੱਖਣ ਕਿ ਸਰਕਾਰ ਬਦਲੀ ਬਾਅਦ ਸਰਕਾਰ ਦੇ ਕਾਰਜਕਾਲ ਵਿੱਚ ਸਰਕਾਰੀ ਖਜ਼ਾਨੇ ਦੀ ਹੋਈ ਲੁੱਟ ਦੇ ਗੁਨਾਹਾਂ ਦੀ ਸਜ਼ਾ ਸਬੰਧਤ ਮੁੱਖ ਮੰਤਰੀ ਅਤੇ ਮੰਤਰੀਆਂ ਨੂੰ ਭੁਗਤਣੀ ਪੈਂਦੀ ਹੈ। ਸੁਨੀਲ ਜਾਖੜ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਗੈਂਗਸਟਰਾਂ ਨੂੰ ਖਤਮ ਕਰਨ ਦੀ ਬਜਾਏ ਖੁਦ ਇੱਕ ਸਿਆਸੀ ਗੈਂਗ ਵਜੋਂ ਕੰਮ ਕਰ ਰਹੀ ਹੈ। ਉਹਨਾਂ ਕਿਹਾ ਕਿ ਰਣਜੀਤ ਸਿੰਘ ਗਿੱਲ ਤੇ ਕਾਰਵਾਈ ਜਮਹੂਰੀ ਮਰਿਆਦਾ ਦਾ ਉਲੰਘਣ ਹੈ। ਉਹਨਾਂ ਕਿਹਾ ਕਿ ਇਸ ਰਾਹੀਂ ਸਰਕਾਰ ਵਿਰੋਧੀਆਂ ਨੂੰ ਡਰਾਉਣਾ ਚਾਹੁੰਦੀ ਹੈ। ਜੋ ਕੋਈ ਵੀ ਸਰਕਾਰ ਦਾ ਲਾਈਨ ਤੋਂ ਪਾਸੇ ਜਾਵੇਗਾ ਜਾਂ ਵਿਰੋਧੀ ਪਾਰਟੀ 'ਚ ਜਾਵੇਗਾ, ਉਸ ਨਾਲ ਅਜਿਹਾ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਲੋਕਤੰਤਰ 'ਚ ਹਰ ਇੱਕ ਨੂੰ ਆਪਣੇ ਸਿਆਸੀ ਰਾਹ ਚੁਣਨ ਦਾ ਅਖਤਿਆਰ ਹੈ।
ਇਹ ਸਰਕਾਰ ਆਪਣੇ ਆਪ ਇੱਕ ਗੈਂਗ ਦੇ ਤੌਰ ਤੇ, ਇੱਕ ਗੈਂਗਸਟਰ ਦੇ ਤੌਰ ਤੇ ਕੰਮ ਕਰ ਰਹੀ ਹੈ। ਆ ਜਿਹੜਾ ਇੱਕ ਪੋਲੀਟੀਕਲ ਗੈਂਗਸਟਰਸ, ਪੋਲੀਟੀਕਲ ਗੈਂਗ ਬਣਿਆ ਬੈਠਾ ਹੈ, ਉਸ ਗੈਂਗ ਦੇ ਤਹਿਤ ਇਹਨਾਂ ਨੇ ਇੱਕ ਸੁਨੇਹਾ ਲਾਤਾ ਰਣਜੀਤ ਸਿੰਘ ਗਿੱਲ ਨੇ ਉੱਤੇ ਕੋਈ ਵਿਜੀਲੈਂਸ ਰੇਡ ਨਹੀਂ, ਉਹ ਤਾਂ ਇੱਕ ਪਟਾਕੇ ਵਾਲੀ ਗੱਲ ਹੈ, ਬਾਹਰ ਜਾਂਦੇ ਦੋ ਚਾਰ ਫਾਇਰ ਕੱਢ ਦਿਓ ਜੀ। ਪਰ ਸਾਰਿਆਂ ਨੂੰ ਇੱਕ ਖਬਰ ਹੋ ਗਈ ਪੰਜਾਬ ਦੇ ਅੰਦਰ ਵੀ ਜਿਹੜਾ ਕੋਈ ਵੀ ਇਹਨਾਂ ਦੀ ਮਰਜ਼ੀ ਦੇ ਖਿਲਾਫ ਕਿਸੇ ਪਾਰਟੀ 'ਚ ਜੁਆਇਨ ਕਰੂਗਾ, ਕੋਈ ਖਾਂਦੇ ਪੀਂਦੇ ਘਰ ਵਾਲਾ ਹੈ, ਤੇ ਆ ਰੇਡ ਤਿਆਰ ਲਈ ਲਓ ਸਾਹਿਬ। ਇਸ ਗੱਲ ਦਾ ਜਵਾਬ ਭਗਵੰਤ ਮਾਨ ਜੀ ਦੇ ਦੇਣ। ਤੇ ਅੱਜ ਜਿਹੜੇ ਕਹਿੰਦੇ ਐ ਵੀ ਪ੍ਰਧਾਨ ਤੇ ਵਰਕਿੰਗ ਪ੍ਰਧਾਨ ਤੇ ਕਿਵੇਂ ਹੱਕ 'ਚ ਬੋਲੀ ਜਾਂਦੇ ਐ, ਉਹਨਾਂ ਦੀ ਵੀ ਮੈਂ ਗੱਲ ਕਰੂੰਗਾ, ਪਰ ਮੈਨੂੰ ਇਸ ਗੱਲ ਦਾ ਜਵਾਬ ਦੇ ਦੇਣ ਵੀ ਤੁਸੀਂ ਆ ਜਿਹੜਾ ਕੀ ਕੰਮ ਫੜਿਆ ਹੈ, ਤੁਸੀਂ ਲੋਕਾਂ ਨੂੰ।